भाई जी, क्या नाम है आपका?
ਮੇਰਾ ਨਾਮ ਰਾਜੂ ਹੈਗਾ।
राजू जी, क्या हुआ यहाँ पर? कोई हवाई फायर?
ਭਾਜੀ, ਮੇਰੀ ਗੱਲ ਸੁਣੋ ਤੁਸੀਂ। ਇੱਥੇ ਗੋਲੀ ਚੱਲੀ, ਮੈਂ ਇਹੀ ਸੁਣਿਆਗਾ। ਮੈਂ ਗਲੀ ਚੋਂ ਆਇਆ, ਮੇਰਾ ਘਰ ਵੀ ਗਲੀ 'ਚ ਹੈਗਾ, ਜਿਹੜਾ ਮਕਾਨ ਬਣਿਆ ਉਹਦੇ ਵੀ ਘਰ ਵੀ ਗਲੀ 'ਚ ਹੈਗਾ। ਉਹ ਕਹਿੰਦੇ ਜੇ ਮਕਾਨ ਬਣਿਆ ਉਹਨਾਂ ਤੇ ਗੋਲੀ ਚੱਲੀ ਹੈਗੀ, ਲੇਕਿਨ ਗੋਲੀ ਕਿਸੇ ਨੂੰ ਵੱਜੀ ਨਹੀਂ ਹੈਗੀ। ਉਹ ਫਾਇਰਿੰਗ ਕੀਤੀ ਉਹਨਾਂ ਨੇ, ਉਹ ਬੰਦਾ ਮਤਲਬ ਕੋਈ ਫੱਟੜ ਨਹੀਂ ਹੋਇਆ।
ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਨੇ?
ਇੱਕ ਹੀ ਗੋਲੀ ਚੱਲੀ ਹੋਣੀ ਭਾਜੀ, ਮੈਂ ਸੁਣਿਆ।
ਇੱਕ ਹੀ ਗੋਲੀ ਚੱਲੀ ਹੈ?
ਆਹੋ, ਬਸ।
ਕਿਸੇ ਲੱਗੀ ਤਾਂ ਨਹੀਂ?
ਲੱਗੀ ਨਹੀਂ ਕਿਸੇ ਨੂੰ।
ਕਾਰਨ ਕੋਈ?
ਕਾਰਨ ਇਹ ਜਗ੍ਹਾ ਦਾ ਕਾਰਨ ਭਾਜੀ।
ਪ੍ਰਾਪਰਟੀ ਨੂੰ ਲੈ ਕੇ ਹੋਇਆ ਵਾ।
ਪ੍ਰਾਪਰਟੀ ਲੈ ਕੇ।
ਆਂਢ ਗੁਆਂਢ ਦਾ? ਆਂਢ ਗੁਆਂਢ ਦਾ
ਆ ਪੜੋਸੀਆਂ ਦਾ ਝਗੜਾ ਭਾਜੀ।
ਪ੍ਰੋਪਰਟੀ ਹੈ ਕਿੰਦੀ ਹੈ? ਮਾਲਕ ਕੌਣ ਹੈ ਪ੍ਰੋਪਰਟੀ?
ਮਾਲਕ ਉਹ ਚਲੇ ਗਏ ਥਾਣੇ 'ਚ ਗਏ ਨੇ।
ਕੀ ਨਾਮ ਕੀ ਹੈ ਜੀ?
ਨਾਮ ਨਹੀਂ ਮੈਨੂੰ ਪਤਾ ਜੀ।
ਨਾਮ ਨਹੀਂ ਪਤਾ। ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਨਾਮ ਨੂੰ ਕੋਈ ਪਤਾ ਹੋਵੇ?
ਉਹਨਾਂ ਨਾਮ ਪੰਡਤ ਜੀ ਹੈਗੇ, ਨਾਲ ਪੰਡਤ ਜੀ ਰਹਿੰਦੇ ਨੇ, ਪੜੋਸੀ ਹੈਗੇ ਉਹਨਾਂ ਦੇ, ਉਹਨਾਂ ਨੇ ਚਲਾਈ ਗੋਲੀ।
ਇਹ ਗੋਲੀ ਜਿਹੜੀ ਚਲਾਈ ਗਈ ਉਹ ਪੰਡਿਤ ਜੀ ਵੱਲੋਂ ਚਲਾਈ ਗਈ ਹੈ?
ਆਹੋ ਬੱਲ।
ਹਵਾਈ ਫਾਇਰ ਕੀਤਾ ਸੀ ਉਹਨਾਂ ਨੇ?
ਨਹੀਂ, ਹਵਾਈ ਫਾਇਰ ਕੀਤਾ, ਕੁਛ ਵੀ ਕੀਤਾ, ਲੇਕਿਨ ਗੋਲੀ ਚੱਲੀ ਉੱਥੇ।
ਗੋਲੀ ਚੱਲੀ ਹੈ।
ਆਹੋ।
ਤੇ ਪੰਡਿਤ ਜੀ ਇਸ ਵੇਲੇ ਕਿੱਥੇ ਨੇ ਫਿਰ?
ਪੰਡਿਤ ਜੀ ਉਹ ਥਾਣੇ ਚਲੇ ਗਏ।
ਉਹਨਾਂ ਨੂੰ ਲੈ ਗਏ ਪੁਲਿਸ ਵਾਲੇ?
ਆਹ ਪੁਲਿਸ ਵਾਲੇ ਆ ਗਏ, ਪੁਲਿਸ ਆ ਗਈ ਸੀ, ਪੁਲਿਸ ਲੈ ਗਈ ਉਹਨਾਂ ਨੂੰ।
ਠੀਕ ਹੈ।
ਖੜ ਕੇ ਪ੍ਰੋਪਰ ਦੇਖ ਲਓ।
ਸਰ, ਕੋਈ ਗੋਲੀ ਵਾਲੀ ਮਾਮਲਾ ਸਾਹਮਣੇ।
ਹਾਂਜੀ। ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਖੜ।
ਇੱਕ ਮਿੰਟ, ਚਲੋ ਭਾਜੀ, ਕੋਈ ਗੋਲੀ ਚੱਲੀ, ਕੀ ਹੈ, ਕੀ ਮਾਮਲਾ?
ਇਹ ਆਪਣੇ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, 70 ਕੁ ਸਾਲ ਦੀ ਉਮਰ ਹੈਗਾ, ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲਵਲੀ ਨਾਰੰਗ ਦੇ ਨਾਲ, ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ। ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ 70 ਸਾਲ ਏਜ ਹੈ ਇਹਨਾਂ ਦੇ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ ਜੀ।
ਸਰ, ਕਿੰਨੇ ਫਾਇਰ ਕਿੰਨੇ ਹੋਏ ਨੇ?
ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਦੇ ਹਾਂ ਕੀ ਹੋ ਗਿਆ।
ਸਰ, ਕੋਈ ਇੰਜਰਡ ਵਗੈਰਾ ਤਾਂ ਨਹੀਂ?
ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ ਜੀ,
ਸਰ, ਜਿਹੜਾ ਉਹਨਾਂ ਕੋਲ ਵੈਪਨ ਹੈ ਉਹ ਲਾਇਸੈਂਸੀ ਹੈ ਜਾਂ ਕਿੱਦਾਂ?
ਲਾਇਸੈਂਸ ਹੀ ਆ ਜੀ, ਕਹਿ ਰਹੇ ਆ ਲਾਇਸੈਂਸ ਹੀ ਚੈੱਕ ਕਰ ਰਹੇ ਹਾਂ ਜੀ।
ਲਾਇਸੈਂਸੀ ਹੈ, ਲਾਇਸੈਂਸ ਚੈੱਕ ਕਰ ਰਿਹਾ।
ਬਾਕੀ ਹਾਂਜੀ ਜੀ, ਹਲ ਜਸਟ 5 ਮਿੰਟ ਪਹਿਲੀ ਗੱਲ ਹੈ।
ਤੇ ਸਰ, ਕਾਰਨ ਕੀ ਹੈ ਇਹਨਾਂ ਦਾ? ਪ੍ਰਾਪਰਟੀ ਦਾ ਹੀ?
ਕਾਰਨ ਇਹ ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀਆਂ ਦਾ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ
ਹਾਂ, ਕਹਿ ਰਹੇ ਆ ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ।
ਠੀਕ ਠੀਕ ਠੀਕ।